ਮੈਂ ਕੋਈ ਗੁਰੂ ਦੀ ਸੇਵਾ ਛੱਡ ਕੇ ਕੋਈ ਰੇਤਾ ਬਜਰੀ ਦਾ ਕਾਰੋਬਾਰ ਨਹੀਂ ਸ਼ੁਰੂ ਕਰ ਲਿਆ ਮੈਂ ਕੋਈ ਹੋਟਲ ਨਹੀਂ ਬਣਾ ਲਿਆ ਮੈਂ ਕੋਈ ਰੇੜੀ ਨਹੀਂ ਲਾ ਲਿਆ ਕੋਈ ਮੈਂ ਫੜੀ ਨਹੀਂ ਲਾ ਲਿਆ ਪੰਥ ਦੀ ਸੇਵਾ ਉੱਥੇ ਕਰਦੇ ਸੀ ਤੇ ਪੰਥ ਦੀ ਸੇਵਾ ਕੌਮ ਦੀ ਸੇਵਾ ਇੱਥੇ ਕਰਨੀ ਹੈ ਨਾ ਕੋਈ ਮੈਂ ਮੈਂਬਰ ਬੰਨਾ ਨਾ ਕੋਈ ਐਮਸੀ ਬੰਨਾ ਨਾ ਪੰਚਾਇਤ ਮੈਂਬਰ ਬੰਨਾ ਨਾ ਮੈਂ ਮੁੱਖ ਮੰਤਰੀ ਬੰਨਾ ਸੇਵਾ ਕਰਨੀ ਹੈ ਜਿੰਨੀ ਕ ਅਕਾਲ ਪੁਰਖ ਨੇ ਸੇਵਾ ਲਿਖੀ ਉਹ ਕਰਨੀ ਹੈ ਡਾਕਟਰ ਰਤਨ ਸਿੰਘ ਜੀ ਜਨਾਲਾ ਜਿਨ੍ਹਾਂ ਨੇ ਪੰਜ ਮੈਂਬਰੀ ਪਰਦੀ ਕਮੇਟੀ ਨੂੰ ਬੜਾ ਸਹਿਯੋਗ ਦਿੱਤਾ 200 ਦੇ ਕਰੀਬ ਜੜੀਆਂ ਪਰਚੀਆਂ ਜੜੀਆਂ ਨੇ ਉਹ ਭਰੀਆਂ 2000 ਦੇ ਕਰੀਬ ਮੈਂਬਰ ਜਿਹੜੇ ਆ ਉਹ ਬਣਾਈ ਪਾਰਟੀ ਦੇ ਅੱਜ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਇਹਨਾਂ ਦੇ ਘਰ ਦੇ ਵਿੱਚ ਪਹੁੰਚੇ ਆ ਤੇ ਇਹਨਾਂ ਨੇ ਅੱਗੋਂ ਸੰਗਤਾਂ ਦੇ ਦਰਸ਼ਨ ਕਰਾਏ ਨੇ ਤੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਦੋਹਰਾ ਧੰਨਵਾਦ ਕਰਦਾ ਕਿ ਸੰਗਤ ਦੇ ਦਰਸ਼ਨ ਵੀ ਕਰਾਏ ਨੇ ਆਪਣੇ ਹਲਕੇ ਦੀ ਸੰਗਤ ਦੇ ਦਰਸ਼ਨ ਕਰਾਏ ਨੇ ਔਰ ਦੂਸਰਾ ਇਹ ਨਾਨੇ ਜਿਹੜਾ ਹੈ ਸਹਿਯੋਗ ਦਿੱਤਾ ਹੈ ਪਾਰਟੀ ਦੇ ਮੈਂਬਰ ਬਣਾਏ ਨੇ ਮੈਂ ਅੱਜ ਧੰਨਵਾਦੀ ਕਰਨ ਵਾਸਤੇ ਜਿਹੜਾ ਇਹਨਾਂ ਦੇ ਕੋਲ ਅਸੀਂ ਜਿਹੜਾ ਅੱਜ ਪਹੁੰਚੇ ਹਾਂ ਸਿੰਘ ਸਾਹਿਬ ਜੀ ਕੋ ਅੱਜ ਬਿਆਨ ਆਇਆ ਗਿਆ ਨਾਨੀ ਲਖਬੀਰ ਸਿੰਘ ਹੋਰਾਂ ਦਾ ਉਹ ਤੁਹਾਡੇ ਨਾਲ ਸਾਥੀ ਵੀ ਰਹੇ ਨੇ ਸ੍ਰੀ ਕਾਦਰ ਸਿੰਘ ਸਾਹਿਬ ਜੀ ਜਿਹਾ ਵੀ ਰਹੇ ਨੇ ਉਹਨਾਂ ਨੂੰ ਨਾਰਾਜ਼ਗੀ ਪ੍ਰਗਟਾਈ ਹੈ ਉਹ ਕਹਿੰਦੇ ਕਿ ਜਿਹੜੀ ਸੇਵਾ ਗੁਰੂ ਦੀ ਹੁੰਦੀ ਹੈ ਉਸ ਤੋਂ ਉੱਤੇ ਕੋਈ ਸੇਵਾ ਨਹੀਂ ਹੁੰਦੀ ਤਾਂ ਉਹਨਾਂ ਨੂੰ ਸਿਆਸਤ ਦੇ ਵਿੱਚ ਨਹੀਂ ਸੀ ਜਾਣਾ ਚਾਹੀਦਾ ਉਸ ਨੂੰ ਕਿਵੇਂ ਦੇਖ ਰਹੇ ਹੋ ਜੀ ਦੇਖੋ ਉਹਨਾਂ ਦਾ ਜਿਹੜਾ ਕਹਿਣਾ ਬਿਲਕੁਲ ਸਹੀ ਹੈ ਗੁਰੂ ਦੀ ਸੇਵਾ ਜਿਹੜੀ ਹੈ ਬਹੁਤ ਵੱਡੀ ਹੁੰਦੀ ਵਿਅਕਤੀ ਦੀ ਸੇਵਾ ਜਿਹੜੀ ਆ ਉਹ ਵੱਡੀ ਨਹੀਂ ਹੁੰਦੀ ਤੇ ਜੇ ਵਿਅਕਤੀ ਦੀ ਸੇਵਾ ਨੂੰ ਮੈਂ ਤਰਜੀਹ ਦਿੰਦਾ ਤੇ ਸ਼ਾਇਦ ਜਥੇਦਾਰੀ ਦੀ ਸੇਵਾ ਮੈਂ ਅੱਜ ਵੀ ਕਰਦਾ ਹੋਣਾ ਸੀ ਤੇ ਬਾਕੀ ਦੂਜੀ ਗੱਲ ਇਹ ਆ ਕਿ ਮੈਂ ਕੋਈ ਗੁਰੂ ਦੀ ਸੇਵਾ ਛੱਡ ਕੇ ਕੋਈ ਰੇਤਾ ਬਜਰੀ ਦਾ ਕਾਰੋਬਾਰ ਨਹੀਂ ਸ਼ੁਰੂ ਕਰ ਲਿਆ ਮੈਂ ਕੋਈ ਹੋਟਲ ਨਹੀਂ ਬਣਾ ਲਿਆ ਮੈਂ ਕੋਈ ਰੇੜੀ ਨਹੀਂ ਲਾ ਲਈ ਹੈ ਕੋਈ ਮੈਂ ਫੜੀ ਨਹੀਂ ਲਾ ਲਈ ਹੈ ਪੰਥ ਦੀ ਸੇਵਾ ਉੱਥੇ ਕਰਦੇ ਸੀ ਤੇ ਪੰਥ ਦੀ ਸੇਵਾ ਕੌਮ ਦੀ ਸੇਵਾ ਇੱਥੇ ਕਰਨੀ ਹੈ ਨਾ ਕੋਈ ਮੈਂਬਰ ਬੰਨਾ ਨਾ ਕੋਈ ਐਮਸੀ ਬੰਨਾ ਨਾ ਪੰਚਾਇਤ ਮੈਂਬਰ ਬੰਨਾ ਨਾ ਮੈਂ ਮੁੱਖ ਮੰਤਰੀ ਬੰਨਾ ਸੇਵਾ ਕਰਨੀ ਹੈ ਜਿੰਨੀ ਕ ਅਕਾਲ ਪੁਰਖ ਨੇ ਸੇਵਾ ਲਿਖੀ ਉਹ ਕਰਨੀ ਹੈ ਜੀ ਠੀਕ ਹੈ ਏ ਆਈ ਇਹ ਤਕਨੀਕ ਦੇ ਨਾਲ ਜਿਹੜਾ ਸ੍ਰੀ ਦਰਬਾਰ ਸਾਹਿਬ ਦਾ ਇੱਕ ਸਰੂਪ ਹੈ ਉਸ ਨੂੰ ਤਸਵੀਰ ਨੂੰ ਢਹਿ ਢੇਰੀ ਕੀਤਾ ਗਿਆ ਉਹ ਕਾਫੀ ਵਾਇਰਲ ਹੋ ਰਹੀ ਹੈ ਤੁਸੀਂ ਕੁਝ ਕਹਿਣਾ ਚਾਹੋਗੇ ਕਿਉਂਕਿ ਬੇਅਦਬੀ ਹੋ ਰਹੀ ਹੈ ਸਾਰੇ ਪਾਸੇ ਹੀ ਦੇਖਿਆ ਜਾ ਰਿਹਾ ਹੈ ਕਈਆਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਦੇਖੋ AI ਟੈਕਨੀਕ ਜਿਹੜੀ ਆ ਰਹੀ ਹੈ ਨਾ ਭਵਿੱਖ ਦੇ ਵਿੱਚ ਇਹ ਸਾਡੇ ਸਮਾਜਿਕ ਤਾਣੇ ਬਾਣੇ ਰਿਸ਼ਤਿਆਂ ਲਈ ਬਹੁਤ ਵੱਡੀ ਚੜੀ ਹੈ ਉਹ ਖਤਰਨਾਕ ਹੈ ਔਰ ਜਿਸ ਕਿਸਮ ਦੀ AI ਟੈਕਨਿਕ ਦਾ ਯੂਜ਼ ਜਿਹੜੇ ਆ ਗਲਤ ਅਨਸਰ ਗਲਤ ਢੰਗ ਦੇ ਨਾਲ ਕਰ ਰਹੇ ਆ ਇਹ ਭਾਈਚਾਰਿਆਂ ਦੇ ਵਿੱਚ ਕਟੜਤਨ ਪੈਦਾ ਕਰੇਗੀ ਫਿਰਕੂ ਜਿਹੜੀ ਆ ਉਹ ਸੋਚ ਪੈਦਾ ਕਰੇਗੀ ਤੇ ਇਹਦੇ ਤੇ ਰੋਕ ਲਗਾਉਣ ਵਾਸਤੇ ਜਿਹੜਾ ਸਰਕਾਰਾਂ ਨੂੰ ਨਵੇਂ ਢੰਗ ਦੇ ਨਵੇਂ ਤਰੀਕੇ ਦੇ ਕਾਨੂੰਨ ਜਿਹੜੇ ਹੈ ਉਹ ਹੁਣ ਤੋਂ ਹੀ ਜਿਹੜੇ ਆ ਬਣਾਉਣੇ ਚਾਹੀਦੇ ਆ ਪਰ ਮੈਂ ਹੈਰਾਨ ਆ ਕਿ ਇਸ ਤਰ੍ਹਾਂ ਦਾ ਕੋਈ ਵੀ ਕਾਨੂੰਨ ਜਿਹੜਾ ਹੈ ਉਹ ਪਾਰ ਸਰਕਾਰ ਜਾਂ ਸਟੇਟ ਸਰਕਾਰਾਂ ਜਿਹੜੀਆਂ ਉਹ ਲੈ ਕੇ ਨਹੀਂ ਆ ਰਹੀਆਂ ਜਿਨ੍ਹਾਂ ਤਹਿਤ ਜਿਹੜਾ ਇਹੋ ਜਿਹੇ ਜਿਹੜੇ ਘਟੀਆਂ ਹਰਕਤਾਂ ਕਰਦੇ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਕਿਉਂਕਿ ਇਹ ਨਵੀਂ ਜਿਹੜੀ ਹੈ ਇਹ ਟੈਕਨੀਕ ਜਿਹੜੀ ਹੈ ਉਹ ਮਨੁੱਖਤਾ ਦੇ ਸੰਮੁਖ ਹੋ ਰਹੀ ਹੈ ਇਹ ਨੈਤਿਕਤਾ ਨੂੰ ਵੀ ਖਤਮ ਕਰ ਰਹੀ ਹੈ ਰਿਸ਼ਤਿਆਂ ਨੂੰ ਖਤਮ ਕਰ ਰਹੀ ਹੈ ਭਾਈਚਾਰਿਆਂ ਨੂੰ ਖਤਮ ਕਰ ਰਹੀ ਹੈ ਔਰ ਧਰਮਾਂ ਦੇ ਜਿਹੜੇ ਸਦਭਾਵਨਾ ਸਾਡੇ ਦੇਸ਼ 'ਚ ਹੈਗਾ ਮਾਹੌਲ ਤਾਂ ਸਦਭਾਵਨਾ ਦਾ ਉਹਨਾਂ ਵਿੱਚ ਵੀ ਕੁੜਤਨ ਪੈਦਾ ਕਰ ਰਹੀ ਹੈ ਤੇ ਗਲਤ ਅਨਸਰ ਜਿਹੜੇ ਨੇ ਸ਼ਰਾਰਤੀ ਅਨਸਰ ਜਿਹੜੇ ਨੇ ਇਸ ਟੈਕਨੀਕ ਦਾ ਲਾਭ ਉਠਾ ਕੇ ਭਾਵਨਾ ਦੀ ਜਿਹੜੀ ਹੈ ਉਹ ਖਲਵਾੜ ਕਰ ਰਹੇ ਨੇ ਭਾਵਨਾਵਾਂ ਤੇ ਸਰਕਾਰ ਨੂੰ ਇਸ ਮਾਮਲੇ 'ਚ ਸਖਤ ਤੋਂ ਸਖਤ ਕਾਨੂੰਨ ਜਿਹੜੇ ਪਹਿਲਾਂ ਬਣਾਉਣੇ ਚਾਹੀਦੇ ਨੇ ਫਿਰ ਉਹਨਾਂ ਕਾਨੂੰਨਾਂ ਤਹਿਤ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜਾ ਸਰਦੋਂ ਮਜ਼ਬੂਤੀ ਕਿੰਨੀ ਕੁ ਮਿਲ ਰਹੀ ਹੈ ਜਿਹੜਾ ਸ਼ੁਰੂਆਤ ਕੀਤੀ ਡਾਟਰ ਰਮਨ ਸਿੰਘ ਜਨਾਲਾ ਦੇ ਕਾਰਜੋ ਤੇ ਇੱਥੇ ਵੀ ਵੱਡਾ ਇਕੱਠ ਮਿਲਿਆ। ਮੈਂ ਪਹਿਲਾਂ ਕਿਹਾ ਕਿ ਅਕਾਲ ਪੁਰਖ ਤੇ ਪੂਰਨ ਵਿਸ਼ਵਾਸ ਹੈ, ਗੁਰੂ ਤੇ ਪੂਰਨ ਵਿਸ਼ਵਾਸ ਹੈ। ਅਸੀਂ ਗੁਰੂ ਲਈ ਚੱਲੇ ਆ ਜੀ। ਬਸ ਯਾ ਪੰਜਾਬੀਆਂ ਲਈ ਚੱਲੇ ਆ, ਪੰ ਤੇ ਜਿਹੜਾ ਬੰਦਾ ਬੇਈਮਾਨ ਹੋ ਕੇ ਨਹੀਂ ਨਾ ਚੱਲਦਾ ਆਪਣੀ ਕੌਮ ਪ੍ਰਤੀ ਆਪਣੇ ਪੰਥ ਪ੍ਰਤੀ ਜਾਂ ਆਪਣੀ ਸਟੇਟ ਪ੍ਰਤੀ ਉਹਨੂੰ ਕਾਮਯਾਬੀ ਨਹੀਂ ਮਿਲਦੀ ਹੈ ਬੇਈਮਾਨ ਜਿਹੜਾ ਜਿਹੜਾ ਬੇਈਮਾਨ ਹੋ ਕੇ ਚੱਲਦਾ ਹੈ ਉਹਨੂੰ ਕਦੇ ਕਾਮਯਾਬੀ ਨਹੀਂ ਮਿਲਦੀ ਔਰ ਮੇਰਾ ਅਕਾਲ ਪੁਰਖ ਤੇ ਵਿਸ਼ਵਾਸ ਹੈ ਅਸੀਂ ਬੇਇਮਾਨੀ ਰੱਖ ਕੇ ਨਹੀਂ ਚੱਲੇ ਔਰ ਵਾਹੀ ਗੁਰੂ ਕਾਮਯਾਬੀ ਜ਼ਰੂਰ ਪਾਣੀ। ਸਾਡੇ ਬਹੁਤ سارے ਮਸਲੇ ਆ ਜਿਨੇ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ ਸੁਪਰੀਮ ਕੋਰਟ ਨੇ ਆਰਡਰ ਕੀਤੇ ਗਏ ਆ ਕਿ ਉਹ ਰਿਹਾਈ ਹੋਣੀ ਚਾਹੀਦੀ ਆ ਕਿ ਤੁਸੀਂ ਆਉਂਦੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਨਾਲ ਕੋਤਾਲ ਮਿਲਦੇ ਰਹੋ। ਦੇਖੋ ਮੈਂ ਪਹਿਲਾਂ ਵੀ ਇਹ ਸ਼ਬਦ ਕਹਿਆ ਕਿ ਬਹੁਤ سارے ਸਾਡੇ ਮਸਲੇ ਜਿਹੜੇ ਨੇ ਇਹ ਪੈਂਡਿੰਗ ਨੇ ਕੋਈ ਅੱਜ ਦੇ ਪੈਂਡਿੰਗ ਨਹੀਂ 1947 ਤੋਂ ਪੈਂਡਿੰਗ ਨੇ ਇੱਕ ਵੀ ਮਸਲਾ ਜਿਹੜਾ ਹੈ ਨਾ ਸਾਡਾ ਕੋਰਟ ਨੇ ਹੱਲ ਕੀਤਾ ਨਾ ਸਰਕਾਰਾਂ ਨੇ ਹੱਲ ਕੀਤਾ ਨਾ ਸਾਨੂੰ ਕੋਰਟਾਂ ਤੋਂ ਇਨਸਾਫ ਮਿਲਿਆ ਨਾ ਸਾਨੂੰ ਸਰਕਾਰਾਂ ਤੋਂ ਇਨਸਾਫ ਮਿਲਿਆ। ਪਹਿਲਾਂ ਤਾਂ ਅਸੀਂ ਇਕੱਠ ਇੱਕਠੀ ਹੋ ਕੇ ਆਪਣੀ ਤਾਕਤ ਜਿਹੜੀ ਆ ਉਹ ਇਕੱਠੀ ਕਰਾਂਗੇ ਸਾਡੀ ਤਾਕਤ ਜੇ ਇਕੱਠੀ ਹੋ ਗਈ ਮੈਨੂੰ ਨਹੀਂ ਲੱਗਦਾ ਕਿ ਜਦੋਂ ਅਸੀਂ ਤਾਕਤ ਇਕੱਠੀ ਕਰਕੇ ਆਪਣੀ ਆਵਾਜ਼ ਬੁਲੰਦ ਕਰਾਂਗੇ ਤੇ ਸਰਕਾਰ ਸਾਡੀ ਆਵਾਜ਼ ਨੂੰ ਇਗਨੋਰ ਕਰੇ ਸਿੰਘ ਸਾਹਿਬ ਜੀ ਜਿਹੜਾ ਇੱਕ ਚੋਣ ਚਿੰਨ ਹੈ ਤਕੜੀ ਦਾ ਤੁਸੀਂ ਉਸ ਨੂੰ ਲੈ ਕੇ ਕਿੰਨੀ ਕੁ ਚਾਰਾਜੋਈ ਹੋਈ ਹੈ ਇਲੈਕਸ਼ਨ ਕਮਿਸ਼ਨ ਤੱਕ ਤੁਸੀਂ ਕੀਤੀ ਹੈ ਪਹੁੰਚ ਤੇ ਦੂਜਾ ਨਾਲ ਹੀ ਇਹਦੇ ਰਿਲੇਟਿਡ ਹੈ ਤਰਨਤਨ ਜਿਮਨੀ ਚੋਣ ਆ ਰਹੀ ਹੈ ਕਿ ਤੁਸੀਂ ਵੱਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਸੇ ਹਿੱਸਾ ਲਵੇਗੀ ਜੀ ਦੇਖੋ ਤਰਨਤਨ ਜਿਮਨੀ ਚੋਣ ਬਾਰੇ ਤਾਂ ਜਦੋਂ ਸਾਡੀ ਪਾਰਟੀ ਦਾ ਸਟਰਕਚਰ ਬਣ ਜਾਏਗਾ ਪਾਰਟੀ ਪਲੇਟਫਾਰਮ ਤੇ ਉਹ ਜਮਾਨੇ ਗਏ ਕਿ ਪ੍ਰਧਾਨ ਨੇ ਫੈਸਲਾ ਕਰਤਾ ਤੇ ਪਾਰਟੀ ਨੇ ਸਿਰ ਚੁੱਕਾ ਕੇ ਮੰਨ ਲਿਆ ਅਸੀਂ ਤਾਂ ਸਾਰਿਆਂ ਦੀ رائے ਨਾਲ ਫੈਸਲੇ ਕਰਨੇ ਆ ਦੂਜੀ ਗੱਲ ਜਿਹੜੀ ਹੈ ਚੋਣ ਚੰਨ ਵਾਲੀ ਤੁਸੀਂ ਕੀਤੀ ਹੈ ਉਹ ਅਸੀਂ ਪੰਥ ਦੀ ਕਚੈਰੀ ਚ ਜਾ ਰਹੇ ਆ ਪਹਿਲਾਂ ਵੀ ਜਦੋਂ ਕਿਤੇ ਇਸ ਤਰ੍ਹਾਂ ਦੀ ਹਾਲਾਤ ਜਿਹੜੇ ਨੇ ਉਹ ਅਕਾਲੀ ਦਲ ਦੇ ਵਿੱਚ ਬਣੇ ਨੇ ਤੇ ਜਿਹੜਾ ਤੁਹਾਡਾ ਪੰਥ ਦੀ ਕਚੈਰੀ ਚ ਗਾਇ ਜੀ ਨੂੰ ਪੰਥ ਨੇ ਜਿਹੜਾ ਹੈ ਉਹ ਪ੍ਰਵਾਨਗੀ ਦਿੱਤੀ ਹੈ ਸਭ ਕੁਝ ਉਸੇ ਦਾ ਹੀ ਹੋਇਆ ਹੈ ਕਿ ਸਰਗਰਮੀਆ ਕਰਨ ਜਾ ਰਹੇ ਤੀ ਨਵਾਂ ਕਰਨਗੇ ਅਸੀਂ ਘਰ ਘਰ ਜਾਵਾਂਗੇ ਜਿਹੜੇ ਪਰਿਵਾਰਾਂ ਨੂੰ ਜਿਹੜਾ ਤਰਸਕਾਰ ਕਰਕੇ ਘਰੇ ਬਿਠਾ ਦਿੱਤਾ ਜਿਨ੍ਹਾਂ ਦੇ ਪੁਰਖਿਆਂ ਦੀਆਂ ਕੁਰਬਾਨੀਆਂ ਸੀ ਅਕਾਲੀ ਦਲ ਦੀ ਜਿਨ੍ਹਾਂ ਦੀ ਆਪਦੀਆਂ ਖੁਦ ਦੀਆਂ ਕੁਰਬਾਨੀਆਂ ਸੀ ਜਿਨ੍ਹਾਂ ਦੇ ਪੁਰਖਿਆਂ ਨੇ ਜ਼ਿਲਾ-ਪੁਰਕ ਕਰਾਈਆਂ ਜ਼ਮੀਨਾ-ਪੁਰਕ ਕਰਾਈਆਂ ਜ਼ਿਲਾ ਦੇ ਵਿੱਚ ਬੰਦ ਹੋਏ ਤੇ ਅਕਾਲੀ ਦਲ ਨੂੰ ਖੜਾ ਕੀਤਾ ਉਹ ਪਰਿਵਾਰ ਜਿਹੜੇ ਆ ਉਹ ਅਕਾਲੀ ਦਲ ਤੋਂ ਇਉਂ ਬਾਹਰ ਕਰ ਦਿੱਤੇਗੇ ਜਿਵੇਂ ਮੱਖਣ ਚੋਂ ਵਾਲ ਬਾਹਰ ਕੱਢਦਾ ਹੁੰਦਾ ਹੈ ਅਸੀਂ ਉਹਨਾਂ ਪਰਿਵਾਰਾਂ ਨੂੰ ਵੀ ਨਾਲ ਜੋੜਾਂਗੇ ਔਰ ਸਭ ਤੋਂ ਵੱਡੀ ਗੱਲ ਕਿ ਅਸੀਂ ਪੰਜਾਬ ਦਾ ਜਿਹੜਾ ਸਾਡਾ ਨੌਜਵਾਨ ਹੈ ਜਾਂ ਵਿਸ਼ਵ ਦੇ ਵਿੱਚ ਬੈਠਾ ਸਾਡਾ ਸਿੱਖ ਯੂਥ ਹੈ ਅਸੀਂ ਉਹਨੂੰ ਆਪਣੇ ਨਾਲ ਜੋੜਾਂਗੇ ਅਸੀਂ ਕੇਵਲ ਦੁਨੀਆ ਪਰਦੇਸ ਸਿੱਖਾਂ ਦੀ ਗੱਲ ਕਰਾਂਗੇ ਜੀ ਚਾਹੇ ਉਹ ਕਸ਼ਮੀਰ ਦਾ ਸਿੱਖ ਹੈ ਚਾਹੇ ਉਹ ਮਹਾਰਾਸ਼ਟਰ ਦਾ ਸਿੱਖ ਹੈ ਚਾਹੇ ਉਹ ਹైదరాబాద్ ਦਾ ਸਿੱਖ ਹੈ ਚਾਹੇ ਉਹ ਅਮਰੀਕਾ ਕੈਨੇਡਾ ਦਾ ਸਿੱਖ ਹੈ ਅਸੀਂ ਸਿੱਖਾਂ ਦੀ ਬਾਤ ਪਾਵਾਂਗੇ ਔਰ ਪੰਜਾਬ ਦੀ ਬਾਤ ਪਾਵਾਂਗੇ ਕੋਈ ਪ੍ਰਧਾਨਗੀ ਕੋਈ ਜੀ ਰਾਸ ਨਹੀਂ ਆ ਰਹੀ ਕਈਆਂ ਨੂੰ ਤਾਂ ਅਸੀਂ ਦੂਸ਼ਣਬਾਜੀ ਜਿਹੜੀ ਹੈ ਉਹ ਇੰਨੇ ਵੱਡੇ ਲੈਵਲ ਤੇ ਹੋ ਗਈ ਹੈ ਕਿ ਇੱਕ ਦੂਜੇ ਦੇ ਪਰਿਵਾਰ ਵਾਸਤੇ ਇਤਲਾਮ ਉਹ ਕੀਤੀਆਂ ਜਾ ਰਹੀਆਂ ਨੇ ਤੁਸੀਂ ਸੋਹ ਨਹੀਂ ਰਹੇ ਹੋ ਸੋਸ਼ਲ ਮੀਡੀਆ ਤੇ ਬਹੁਤ ਪੱਤੀ ਸ਼ਬਦਾਵਲੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋ ਹੋ ਤੇ ਤੁਹਾਡੇ ਖਿਲਾਫ ਇਟੀ ਪੱਤੀ ਸ਼ਬਦਾਵਲੀ ਜਿਹੜੀ ਵਰਤੀ ਜਾਵੇ ਉਸ ਨੂੰ ਕਿਵੇਂ ਦੇਖ ਰਹੇ ਹੋ ਹਾਲੇ ਵੀ ਨਹੀਂ ਹਟਿਆ ਜਾ ਰਿਹਾ ਚਲੋ ਮੈਂ ਤਾਂ ਉਹਨਾਂ ਨੂੰ ਇਹ ਸਲਾਹ ਹੀ ਦੇਵਾਂਗਾ ਕਿ ਕਿਸੇ ਚੰਗੇ ਵੈ ਚੰਗੇ ਡਾਕਟਰ ਕੋਲੋਂ ਕੋਈ ਦਵਾਈ ਲੈਣ ਜਿਹਦੇ ਨਾਲ ਮੇਰਾ ਜਿਹੜਾ ਇਹ ਸਨਮਾਨ ਹੈ ਉਹ ਰਾਸ ਆ ਜਾਵੇ ਠੀਕ ਹੈ ਥੈਂਕ ਯੂ